ਚੰਡੀਗੜ੍ਹ 'ਚ ਟ੍ਰੈਫਿਕ ਪੁਲਿਸ ਵੱਲੋਂ ਵਾਹਨਾਂ 'ਚ ਟਾਇਰ ਮੋਡੀਫਿਕੇਸ਼ਨ ਅਤੇ ਵੱਡੇ ਆਕਾਰ ਦੇ ਟਾਇਰ ਲਗਾਉਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਟ੍ਰੈਫਿਕ ਮਾਰਸ਼ਲ ਬਲਜੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਕਿਹਾ ਹੈ ਕਿ ਜੇ ਕਿਸੇ ਵਾਹਨ ਤੇ ਮੈਨੂਫੈਕਚਰ ਵੱਲੋਂ ਨਿਰਧਾਰਤ ਟਾਇਰ ਸਾਈਜ਼ ਤੋਂ ਵੱਖਰੇ ਜਾਂ ਵੱਡੇ ਆਕਾਰ ਦੇ ਟਾਇਰ ਲਗਾਏ ਜਾਂਦੇ ਨੇ ਜਾਂ ਟਾਇਰ ਗੱਡੀ ਦੀ ਬਾਡੀ ਜਾਂ ਚੈਸਿਸ ਤੋਂ ਬਾਹਰ ਨਿਕਲ ਰਹੇ ਨੇ, ਤਾਂ ਇਹ ਇੱਕ ਗੰਭੀਰ ਤਬਦੀਲੀ ਮੰਨੀ ਜਾਂਦੀ ਹੈ, ਜੋ ਮੋਟਰ ਵਾਹਨ ਕਾਨੂੰਨ ਦੀ ਉਲੰਘਣਾ ਮੰਨਿਆ ਜਾਵੇਗਾ। ਇਸ ਤਰ੍ਹਾਂ ਦੀ ਉਲੰਘਣਾ ਲਈ 10,000 ਰੁਪਏ ਤੱਕ ਦਾ ਚਲਾਨ ਹੋ ਸਕਦਾ ਹੈ ਅਤੇ ਵਾਹਨ ਨੂੰ ਜ਼ਬਤ ਵੀ ਕੀਤਾ ਜਾ ਸਕਦਾ ਹੈ। ਮਾਰਸ਼ਲ ਨੇ ਦੱਸਿਆ ਕਿ ਟਾਇਰ ਦੇ ਸਾਈਜ਼ ਅਤੇ ਏਅਰ ਪ੍ਰੈਸ਼ਰ ਬਾਰੇ ਜਾਣਕਾਰੀ ਹਰ ਗੱਡੀ ਦੇ ਡਰਾਈਵਰ ਸਾਈਡ ਤੇ ਲਿਖੀ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਹੈ ਕਿ ਵਧੇਰੇ ਟਾਇਰ ਕਾਰ ਦੇ ਸੰਤੁਲਨ ਅਤੇ ਸੁਰੱਖਿਆ ਲਈ ਖਤਰਾ ਬਣ ਸਕਦੇ ਨੇ। ਜੇ ਗੱਡੀ ਤੇਜ਼ ਚੱਲ ਰਹੀ ਹੋਵੇ ਤਾਂ ਅਜਿਹੇ ਟਾਇਰ ਖਤਰਨਾਕ ਝਟਕੇ ਪੈਦਾ ਕਰ ਸਕਦੇ ਨੇ, ਜੋ ਸਿਰਫ ਡਰਾਈਵਰ ਲਈ ਨਹੀਂ, ਹੋਰਾਂ ਲਈ ਵੀ ਹਾਨੀਕਾਰਕ ਹੋ ਸਕਦੇ ਨੇ। ਚੰਡੀਗੜ੍ਹ ਦੇ ਸੈਕਟਰ 45 ਦੇ ਕਈ ਦੁਕਾਨਦਾਰਾਂ ਨੇ ਟ੍ਰੈਫਿਕ ਪੁਲਿਸ ਤੇ ਬਿਨਾਂ ਵਜ੍ਹਾ ਚਲਾਨ ਕਰਨ ਦੇ ਦੋਸ਼ ਲਗਾਏ ਸਨ। ਇਸ ਬਾਰੇ ਮਾਰਸ਼ਲ ਨੇ ਸਪਸ਼ਟ ਕੀਤਾ ਹੈ ਕਿ ਕਾਰਵਾਈ ਪੂਰੀ ਤਰ੍ਹਾਂ ਕਾਨੂੰਨੀ ਹੈ ਅਤੇ ਹਰ ਚਲਾਨ ਕੋਰਟ ਰਾਹੀਂ ਨਿਪਟਿਆ ਜਾਂਦਾ ਹੈ। ਉਹਨਾਂ ਕਿਹਾ ਕਿ ਗਲਤੀਆਂ ਹੋ ਸਕਦੀਆਂ ਨੇ, ਪਰ ਕਿਸੇ ਨਾਲ ਨਾ ਇਨਸਾਫੀ ਨਹੀਂ ਹੋਣੀ ਚਾਹੀਦੀ। ਚੰਡੀਗੜ੍ਹ 'ਚ ਟ੍ਰੈਫਿਕ ਪੁਲਿਸ ਵੱਲੋਂ ਵਾਹਨਾਂ 'ਚ ਟਾਇਰ ਮੋਡੀਫਿਕੇਸ਼ਨ ਅਤੇ ਵੱਡੇ ਆਕਾਰ ਦੇ ਟਾਇਰ ਲਗਾਉਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਟ੍ਰੈਫਿਕ ਮਾਰਸ਼ਲ ਬਲਜੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਕਿਹਾ ਹੈ ਕਿ ਜੇ ਕਿਸੇ ਵਾਹਨ ਤੇ ਮੈਨੂਫੈਕਚਰ ਵੱਲੋਂ ਨਿਰਧਾਰਤ ਟਾਇਰ ਸਾਈਜ਼ ਤੋਂ ਵੱਖਰੇ ਜਾਂ ਵੱਡੇ ਆਕਾਰ ਦੇ ਟਾਇਰ ਲਗਾਏ ਜਾਂਦੇ ਨੇ ਜਾਂ ਟਾਇਰ ਗੱਡੀ ਦੀ ਬਾਡੀ ਜਾਂ ਚੈਸਿਸ ਤੋਂ ਬਾਹਰ ਨਿਕਲ ਰਹੇ ਨੇ, ਤਾਂ ਇਹ ਇੱਕ ਗੰਭੀਰ ਤਬਦੀਲੀ ਮੰਨੀ ਜਾਂਦੀ ਹੈ, ਜੋ ਮੋਟਰ ਵਾਹਨ ਕਾਨੂੰਨ ਦੀ ਉਲੰਘਣਾ ਮੰਨਿਆ ਜਾਵੇਗਾ। ਇਸ ਤਰ੍ਹਾਂ ਦੀ ਉਲੰਘਣਾ ਲਈ 10,000 ਰੁਪਏ ਤੱਕ ਦਾ ਚਲਾਨ ਹੋ ਸਕਦਾ ਹੈ ਅਤੇ ਵਾਹਨ ਨੂੰ ਜ਼ਬਤ ਵੀ ਕੀਤਾ ਜਾ ਸਕਦਾ ਹੈ। ਮਾਰਸ਼ਲ ਨੇ ਦੱਸਿਆ ਕਿ ਟਾਇਰ ਦੇ ਸਾਈਜ਼ ਅਤੇ ਏਅਰ ਪ੍ਰੈਸ਼ਰ ਬਾਰੇ ਜਾਣਕਾਰੀ ਹਰ ਗੱਡੀ ਦੇ ਡਰਾਈਵਰ ਸਾਈਡ ਤੇ ਲਿਖੀ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਹੈ ਕਿ ਵਧੇਰੇ ਟਾਇਰ ਕਾਰ ਦੇ ਸੰਤੁਲਨ ਅਤੇ ਸੁਰੱਖਿਆ ਲਈ ਖਤਰਾ ਬਣ ਸਕਦੇ ਨੇ। ਜੇ ਗੱਡੀ ਤੇਜ਼ ਚੱਲ ਰਹੀ ਹੋਵੇ ਤਾਂ ਅਜਿਹੇ ਟਾਇਰ ਖਤਰਨਾਕ ਝਟਕੇ ਪੈਦਾ ਕਰ ਸਕਦੇ ਨੇ, ਜੋ ਸਿਰਫ ਡਰਾਈਵਰ ਲਈ ਨਹੀਂ, ਹੋਰਾਂ ਲਈ ਵੀ ਹਾਨੀਕਾਰਕ ਹੋ ਸਕਦੇ ਨੇ। ਚੰਡੀਗੜ੍ਹ ਦੇ ਸੈਕਟਰ 45 ਦੇ ਕਈ ਦੁਕਾਨਦਾਰਾਂ ਨੇ ਟ੍ਰੈਫਿਕ ਪੁਲਿਸ ਤੇ ਬਿਨਾਂ ਵਜ੍ਹਾ ਚਲਾਨ ਕਰਨ ਦੇ ਦੋਸ਼ ਲਗਾਏ ਸਨ। ਇਸ ਬਾਰੇ ਮਾਰਸ਼ਲ ਨੇ ਸਪਸ਼ਟ ਕੀਤਾ ਹੈ ਕਿ ਕਾਰਵਾਈ ਪੂਰੀ ਤਰ੍ਹਾਂ ਕਾਨੂੰਨੀ ਹੈ ਅਤੇ ਹਰ ਚਲਾਨ ਕੋਰਟ ਰਾਹੀਂ ਨਿਪਟਿਆ ਜਾਂਦਾ ਹੈ। ਉਹਨਾਂ ਕਿਹਾ ਕਿ ਗਲਤੀਆਂ ਹੋ ਸਕਦੀਆਂ ਨੇ, ਪਰ ਕਿਸੇ ਨਾਲ ਨਾ ਇਨਸਾਫੀ ਨਹੀਂ ਹੋਣੀ ਚਾਹੀਦੀ।